ਐਮਐਲਏ ਮੋਲਕ ਸਿੰਘ ਦੀ, ਉਹਦਾ ਅਸੀਂ ਅੱਜ ਇੱਥੇ ਪਿੱਟ ਸਿਆਪਾ ਕਰਨ ਆਏ ਆ। ਗਰੀਬਾਂ ਨੂੰ ਧੜਾ ਧੜ ਚੱਕ ਕੇ ਥਾਣੇ ਦੇ ਵਿੱਚ ਸਾਡੀਆਂ ਔਰਤਾਂ ਨੂੰ, ਜਦ ਕਿ ਕੋਰਟ ਦੀਆਂ ਵੀ ਪ੍ਰਵੀਜ਼ਨਾਂ ਨੇ ਕਿ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਆ ਜਿਹੜਾ ਕਿ ਜਿਹੜੀ ਕਿ ਲੇਡੀਜ਼ ਆ ਉਹਨੂੰ ਥਾਣੇ ਦੇ ਵਿੱਚ ਨਹੀਂ ਰੱਖਿਆ ਜਾ ਸਕਦਾ। ਜਿਹੜਾ ਐਮਐਲਏ ਮੋਲਕ ਆ ਉਹਦੇ ਵੀ ਕੰਨ ਤੇ ਜੂੰ ਨਹੀਂ ਸਰਕੀ ਤੇ ਸੀਐਮ ਭਗਵੰਤ ਮਾਨ ਦੇ ਤਾਂ ਸਰਕਣੀ ਕੀ ਆ। ਇਹੀ ਹਾਲ ਹੁਣ ਇਹਨਾਂ ਨੇ ਕਰਵਾਉਣਾ। ਇਹੋ ਜਿਹੇ ਗਮਦੂਰ ਸਿੰਘ ਪੱਪੂ ਵਰਗਿਆਂ ਦਾ ਸਾਥ ਦੇ ਕੇ, ਹਰਵਿੰਦਰ ਸਿੰਘ ਜੈਜੀ ਵਰਗਿਆਂ ਦਾ ਸਾਥ ਦੇ ਕੇ, ਜਿਨ੍ਹਾਂ ਤੇ ਤਿੰਨ ਸੌ ਸੱਤ ਦੇ ਪਰਚੇ ਦਰਜ ਹੋਣ ਤੇ ਜਿਹੜੇ ਜਿਹੜੀਆਂ ਗੋਲੀਆਂ ਗਮਦੂਰ ਸਿੰਘ ਪੱਪੂ ਨੇ ਚਲਾਈਆਂ ਔਰ ਹਰਵਿੰਦਰ ਸਿੰਘ ਜੈਜੀ ਨੇ ਔਰ ਉਹਨਾਂ ਦੇ ਬੇਟੇ ਨੇ ਅਨਲਾਇਸੈਂਸ ਜਿਹੜਾ ਕਿ ਗਰਾਰੀ ਵਾਲਾ ਪਿਸਟਲ ਉਹਦੇ ਨਾਲ ਗੋਲੀਆਂ ਚਲਾਈਆਂ ਤੇ ਉਹ ਕਵੇ ਕਿ ਮੈਂ ਮਾਫੀ ਮੰਗ ਲੈਣਾ। ਤਾਂ ਦੇਖੋ ਗੱਲਬਾਤ ਕੀ ਚੱਲ ਰਹੀ ਹੈ, ਕਾਰਵਾਈ ਨਹੀਂ ਕਰ ਰਹੇ। ਜਿਹੜੀ ਇਮਾਨਦਾਰੀ ਦੇ ਵੱਡੇ ਵੱਡੇ ਫਲੈਕਸ ਬੋਰਡ ਲਾਉਂਦੀ ਹੈ ਮਾਨ ਸਰਕਾਰ, ਉਹ ਦੇਖੋ ਇਮਾਨਦਾਰੀ ਕਿੰਨੀ ਕਾ। ਕਿਤੇ ਵੀ ਚੜ੍ਹਨਾ ਪਿਆ, ਟੈਂਕੀਆਂ ਤੇ ਚੜ੍ਹਨਾ ਪਿਆ ਜਾਂ ਹੋਰ ਕੁਝ ਵੀ ਕਰਨਾ ਪਿਆ, ਅਸੀਂ ਜ਼ਰੂਰ ਕਰਾਂਗੇ, ਪਰ ਇਹ ਨਹੀਂ ਕਿ ਅੱਜ ਅਸੀਂ ਇੱਥੋਂ ਵਾਪਸ ਜਾਣ ਵਾਲੇ ਨਹੀਂ ਹੈਗੇ।
ਜੋ ਤਰਾਨਵੇਂ ਬੰਦਿਆਂ ਦੇ ਉੱਤੇ ਪਰਚਾ ਦਰਜ ਕਰਕੇ ਨਾਲ ਤਰਤਾਲੀ ਬੰਦੇ ਉਹਨਾਂ ਨੇ ਜੇਲ੍ਹ 'ਚ ਸੁੱਟੇ ਆ। ਜੀ ਜੇ ਪ੍ਰਸ਼ਾਸਨ ਇਨਸਾਫ ਨਹੀਂ ਦਿੰਦਾ, ਲੋਕਾਂ ਕੋਲੇ ਹੀਰਾ ਬਚਦਾ ਹੈ ਕਿ ਲੋਕ ਇਹਨਾਂ ਦੇ ਦਰਾਂ ਤੇ ਬੈਠਣ, ਇਹਨਾਂ ਦਾ ਪਿੱਟ ਸਿਆਪਾ ਕਰਨ ਤਾਂ ਆਪਣੀ ਗੱਲ ਨੂੰ ਪ੍ਰੋਜੈਕਟ ਕਰਨ, ਇਹ ਹੀਰਾ ਬਚਦਾ।
ਤਾਂ ਚੰਦ ਭਾਨ ਦੇ ਮਾਮਲੇ ਦੇ ਵਿੱਚ ਮੁੱਖ ਮਕਸਦ ਕੀ ਸੀ, ਕਾਰਨ ਕੀ ਸੀ, ਤੁਹਾਨੂੰ ਦੱਸ ਦਿੰਦੇ ਆ ਕਿ ਜਿਹੜਾ ਅਹਿਮ ਕਾਰਨ ਇਹੀ ਸੀਗਾ, ਜਿਹੜੇ ਮੌਜੂਦਾ ਉੱਥੋਂ ਦੇ ਸਰਪੰਚ ਸੀਗੇ ਤਾਂ ਉਹਨਾਂ ਦਾ ਜਿਹੜਾ ਪਾਣੀ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਮਾਮਲਾ ਸੀਗਾ, ਉਸ ਤੋਂ ਬਾਅਦ ਹੀ ਜਿਹੜਾ ਇੰਨਾ ਵੱਡਾ ਵਿਵਾਦ ਬਣਿਆ ਸੀਗਾ। ਤੇ ਉੱਥੋਂ ਦੇ ਜਿਹੜੇ ਸਰਪੰਚ ਨੇ ਲੇਡੀਜ਼ ਤੇ ਉਹਨਾਂ ਦੇ ਪਤੀ ਸਾਡੇ ਨਾਲ ਹੈ ਕੁਲਦੀਪ ਜੀ, ਗੱਲਬਾਤ ਕਰਦੇ ਹਾਂ ਕਿਉਂਕਿ ਇਹਨਾਂ ਨੂੰ ਵੀ ਉਸ ਵਕਤ ਹੈ ਜਿਹੜਾ ਅਰੈਸਟ ਕੀਤਾ ਗਿਆ ਸੀਗਾ, ਜੇਲ੍ਹ ਦੇ ਵਿੱਚ ਭੇਜਿਆ ਗਿਆ ਸੀਗਾ। ਕੁਲਦੀਪ ਜੀ, ਕਾਰਨ ਕੀ ਹੈ ਅੱਜ ਤੁਹਾਨੂੰ ਫੇਰ ਰੋਸ ਪ੍ਰਦਰਸ਼ਨ ਕਰਨਾ ਪੈ ਗਿਆ? ਕਿਉਂਕਿ ਪਿਛਲੇ ਸਮੇਂ ਦੇ ਵਿੱਚ ਤੁਹਾਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ ਸੀਗਾ, ਸਾਰੇ ਜਿੰਨੇ ਤੁਹਾਡੇ ਜੇਲ੍ਹਾਂ ਦੇ ਵਿੱਚ ਗਏ ਸੀ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਕੀ ਰਹਿ ਗਿਆ ਕਾਰਨ, ਕਿੱਥੇ ਕਿਹੜਾ ਇਨਸਾਫ ਆ ਜਿਹੜਾ ਹਜੇ ਵੀ ਤੁਹਾਡਾ ਬਾਕੀ ਆ, ਉਹਨੂੰ ਮੰਗ ਕਰ ਰਹੇ ਹੋ?
ਇਨਸਾਫ ਦੀ ਗੱਲ ਕਰੀਏ ਕਿ ਭਗਵੰਤ ਸੀਐਮ ਭਗਵੰਤ ਮਾਨ ਆ ਜਿਹੜੇ ਸਾਡੇ, ਉਹਨਾਂ ਦਾ ਪਿੱਟ ਸਿਆਪਾ ਕਰਨ ਆਏ ਹਾਂ ਅਸੀਂ। ਜਿਹੜੇ ਸਾਡੇ ਕਹਿਣ ਨੂੰ ਤਾਂ ਐਸਸੀ ਹੈ, ਜਿਹੜੇ ਕਿ ਐਮਐਲਏ ਆ, ਐਮਐਲਏ ਜੇਕਰ ਗੱਲ ਕੀਤੀ ਜਾਵੇ ਐਮਐਲਏ ਮੋਲਕ ਸਿੰਘ ਦੀ, ਉਹਦਾ ਅਸੀਂ ਅੱਜ ਇੱਥੇ ਪਿੱਟ ਸਿਆਪਾ ਕਰਨ ਆਏ ਆ। ਐਮਐਲਏ ਮੋਲਕ ਦੀ ਸ਼ਹਿ ਤੇ ਗਮਦੂਰ ਸਿੰਘ ਪੱਪੂ ਆ ਜਿਹੜਾ, ਹਰਵਿੰਦਰ ਸਿੰਘ ਜੈਜੀ ਹੈ ਔਰ ਜਿਹੜਾ ਉਹਨਾਂ ਦਾ ਬੇਟਾ ਰੋਬਨ ਸਿੰਘ ਹੈ, ਗਰਾਰੀ ਵਾਲੇ ਪਿਸਟਲ ਨਾਲੋਂ ਅਨਲਾਇਸੈਂਸ, ਔਰ ਅਸੀਂ ਉਹ ਵੀਡੀਓ ਪੈਨ ਡਰਾਈਵ ਦੇ ਵਿੱਚ ਪਾ ਕੇ ਪ੍ਰਸ਼ਾਸਨ ਨੂੰ ਦਿੱਤੀ ਹੈ, ਹਾਲੇ ਤੱਕ ਉਹਦੇ ਤੇ ਕਾਰਵਾਈ ਨਹੀਂ ਕੀਤੀ। ਤਿੰਨ ਸੌ ਸੱਤ ਦਾ ਪਰਚਾ ਦਰਜ ਕੀਤਾ ਹੋਇਆ ਗਮਦੂਰ ਸਿੰਘ ਪੱਪੂ ਔਰ ਹਰਵਿੰਦਰ ਸਿੰਘ ਜੈਜੀ ਆ ਜਿਹੜਾ, ਉਹਦੇ ਉੱਪਰ ਵੀ ਪਰਚਾ ਦਰਜ ਕੀਤਾ ਹੋਇਆ ਐਸਸੀ ਐਸਟੀ ਐਕਟ ਔਰ ਤਿੰਨ ਸੌ ਸੱਤ ਦਾ, ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ। ਗਰੀਬਾਂ ਨੂੰ ਧੜਾ ਧੜ ਚੱਕ ਕੇ ਥਾਣੇ ਦੇ ਵਿੱਚ ਸਾਡੀਆਂ ਔਰਤਾਂ ਨੂੰ, ਜਦ ਕਿ ਕੋਰਟ ਦੀਆਂ ਵੀ ਪ੍ਰਵੀਜ਼ਨਾਂ ਨੇ ਕਿ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਆ ਜਿਹੜਾ ਕਿ ਜਿਹੜੀ ਕਿ ਲੇਡੀਜ਼ ਆ, ਉਹਨੂੰ ਥਾਣੇ ਦੇ ਵਿੱਚ ਨਹੀਂ ਰੱਖਿਆ ਜਾ ਸਕਦਾ। ਸਾਡੀਆਂ ਲੇਡੀਜ਼ ਨੂੰ ਵੀ ਥਾਣੇ ਦੇ ਵਿੱਚ ਰੱਖਿਆ ਔਰ ਗਮਦੂਰ ਸਿੰਘ ਪੱਪੂ ਆ, ਤਿੰਨ ਸੌ ਸੱਤ ਦਾ ਪਰਚਾ ਦਰਜ ਆ ਔਰ ਐਸਸੀ ਐਸਟੀ ਐਕਟ ਲੱਗਾ ਹੋਇਆ ਹਰਵਿੰਦਰ ਸਿੰਘ ਜੈਜੀ ਉੱਪਰ। ਉਹਨਾਂ ਨੂੰ ਕੱਖ ਨਹੀਂ ਕਿਹਾ ਕਿਉਂਕਿ ਉਹ ਇੱਕ ਐਮਐਲਏ ਮੋਲਕ ਦਾ ਔਰ ਸੀਐਮ ਭਗਵੰਤ ਮਾਨ ਦਾ ਦਲਾਲ ਤੇ ਕਮਾਊ ਪੋਤਾ, ਤਾਂ ਕਰਕੇ ਸਾਨੂੰ ਅੱਜ ਇੱਥੇ ਉਹਦਾ ਪਿੱਟ ਸਿਆਪਾ ਕਰਨ ਆਉਣਾ ਪਿਆ। ਹਾਲੇ ਤੱਕ ਆ ਜਿਹੜਾ ਜਿਹੜਾ ਐਮਐਲਏ ਮੋਲਕ ਆ, ਉਹਦੇ ਵੀ ਕੰਨ ਤੇ ਜੂੰ ਨਹੀਂ ਸਰਕੀ ਤੇ ਸੀਐਮ ਭਗਵੰਤ ਮਾਨ ਦੇ ਤਾਂ ਸਰਕਣੀ ਕੀ ਆ, ਕਿਉਂਕਿ ਕਹਿੰਦੇ ਕਿ ਜਿਨ੍ਹਾਂ ਦੀ ਬਸ਼ਰਮਾ ਦੀ ਡੁੱਲ ਗਈ ਦਾਲ ਤੇ ਉਹ ਤਾਂ ਕਹਿੰਦੇ ਭੁੰਜੇ ਹੀ ਖਾਵਾਂਗੇ, ਉਹ ਗੱਲ ਹੋਈ ਪਈ ਆ। ਇੱਥੋਂ ਦੇ ਐਮਐਲਏ ਮੋਲਕ ਦੇ ਸੀਐਮ ਭਗਵੰਤ ਮਾਨ ਦੀਆਂ ਅੱਖਾਂ ਬੰਦ ਨੇ, ਪੱਟੀ ਬੰਨੀ ਹੋਈ ਆ। ਜਦੋਂ ਲਾਅ ਐਂਡ ਆਰਡਰ ਦੀ ਸਥਿਤੀ ਵਿਗੜਦੀ ਆ ਤੇ ਉਦੋਂ ਦਿੱਲੀ ਦੇ ਵਿੱਚ ਵੋਟਾਂ ਪੈਂਦੀਆਂ ਸੀ। ਹਾਲੇ ਤੱਕ ਉਹਦੇ ਕੰਨ ਤੇ ਜੂੰ ਨਹੀਂ ਸਰਕੀ ਤੇ ਸੀਐਮ ਭਗਵੰਤ ਮਾਨ ਦੇ ਕੰਨ ਤੇ ਜੂ ਵੀਹ ਸੌ ਸਤਾਈ ਦੇ ਵਿੱਚ ਸਰਕਾਵਾਂਗੇ ਅਸੀਂ। ਜਿਵੇਂ ਸਾਡੇ ਗਰੀਬਾਂ ਨੂੰ ਕੁੱਟਿਆ ਤੇ ਸਾਦਿਕ ਥਾਣੇ ਦੇ ਵਿੱਚ ਲੈ ਕੇ ਗਏ ਆ ਇਹ, ਤੇ ਉਸੇ ਤੱਕ ਹੀ ਅਸੀਂ ਜਦੋਂ ਦੇਖਿਓ, ਇਹੀ ਸੀਐਮ ਭਗਵੰਤ ਮਾਨ ਕਹਿੰਦਾ ਹੁੰਦਾ ਸੀ, "ਡਲਾ ਤੋਂ ਡਲਾ ਹੋਤਾ ਹੈ, ਕਹਾਂ ਸੇ ਚਲਾ ਹੋਤਾ ਹੈ।" ਅਬ ਹੁਣ ਦੇਖੋ, ਜਦੋਂ ਇਹ ਪਿੰਡਾਂ ਦੇ ਵਿੱਚ ਜਾਂਦੇ ਆ ਤਾਂ ਉਦੋਂ ਇਹਨਾਂ ਦੇ ਨਾਲ ਉਹੀ ਹਾਲ ਹੁੰਦੀ ਹੈ। ਗੱਲ ਉੱਥੇ ਆਉਣਾ ਕਿ ਇਹੀ ਹਾਲ ਹੁਣ ਇਹਨਾਂ ਨੇ ਕਰਵਾਉਣਾ, ਇਹੋ ਜਿਹੇ ਗਮਦੂਰ ਸਿੰਘ ਪੱਪੂ ਵਰਗਿਆਂ ਦਾ ਸਾਥ ਦੇ ਕੇ, ਹਰਵਿੰਦਰ ਸਿੰਘ ਜੈਜੀ ਵਰਗਿਆਂ ਦਾ ਸਾਥ ਦੇ ਕੇ, ਜਿਨ੍ਹਾਂ ਤੇ ਤਿੰਨ ਸੌ ਸੱਤ ਦੇ ਪਰਚੇ ਦਰਜ ਹੋਣ ਤੇ ਜਿਹੜੇ ਇਹ ਇੱਕ ਧਨਾੜ ਉਹ ਬੰਦਾ ਹੈਗਾ ਕੱਲਮ ਕੱਲਾ, ਜਿਹਦੇ ਪਿੱਛੇ ਪਿੰਡ ਦੇ ਵਿੱਚੋਂ ਵੀ ਇੱਕ ਬੰਦਾ ਨਹੀਂ ਤੁਰਦਾ, ਤੇ ਐਮਐਲਏ ਮੋਲਕ ਉਹਦੇ ਸਿਰ ਤੇ ਹੱਥ ਰੱਖੀ ਬੈਠਾ, ਹਾਲੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਤੇ ਅੱਜ ਅਸੀਂ ਕਾਰਵਾਈ
ਪਿਛਲੇ ਸਮੇਂ ਤੁਸੀਂ ਮੋਲਕ ਦਾ ਬਿਆਨ ਸੁਣਿਆ ਹੋਣਾ, ਉਹਨੇ ਕਿਹਾ ਮੇਰੇ ਤਾਂ ਕਿਸੇ ਨਾਲ ਲੈਣਾ ਦੇਣਾ ਨਹੀਂਗਾ, ਮੈਂ ਤਾਂ ਇਹ ਨਾ ਵੀ ਜਿਹਦੇ ਨਾਲ ਕੋਈ ਧੱਕਾ ਹੋਇਆ ਉਹਨੂੰ ਇਨਸਾਫ ਮਿਲਣਾ ਚਾਹੀਦਾ। ਪਿਛਲੇ ਸਮੇਂ ਤੁਸੀਂ ਬਿਆਨ ਸੁਣਿਆ ਹੋਣਾ।
ਬਿਆਨ ਹੀ ਦੇਣ ਨੂੰ ਆ ਕੱਲੇ, ਬਿਆਨ ਤਾਂ ਸੀਐਮ ਭਗਵੰਤ ਮਾਨ ਵੀ ਦੇਈ ਜਾਂਦਾ, ਪਰ ਬਿਆਨ ਇਹਨਾਂ ਨੇ ਕੱਲੇ ਕਾਗਜ਼ਾਂ ਦੇ ਵਿੱਚ ਜਾਂ ਟੀਵੀਆਂ ਦੇ ਉੱਪਰ ਹੀ ਰੱਖੇ ਹੋਏ ਆ ਬਿਆਨ ਆ ਜਿਹੜੇ ਕੱਲੇ। ਕਰਵਾਵੇ ਕਾਰਵਾਈ, ਕਰਵਾ ਦੇ ਨਾ। ਸੁਣਨ ਚ ਤਾਂ ਇਹ ਵੀ ਆਇਆ ਸਾਨੂੰ, ਪਿਛਲੇ ਦਿਨੀ ਅਸੀਂ ਟੇਬਲ ਟਾਕ ਕਰਦੇ ਸੀ ਤੇ ਗੱਲਬਾਤ ਹੁੰਦੀ ਸੀ ਤਾਂ ਐਮਐਲਏ ਮੋਲਕ ਤੇ ਇੱਕ ਹੋਰ ਤੇ ਇੱਕ ਹੋਰ ਤਿੰਨ ਐਮਐਲਏ ਜਿਹੜੇ ਕਹਿੰਦੇ ਕਿ ਅਸੀਂ ਮਾਫੀ ਮੰਗ ਲੈਂਦੇ ਆ। ਕਿ ਗਮਦੂਰ ਸਿੰਘ ਪੱਪੂ ਇੰਨਾ ਵੱਡਾ ਹੋ ਗਿਆ ਕਿ ਐਮਐਲਏ ਆ ਜਿਹੜੀਆਂ ਗੋਲੀਆਂ ਗਮਦੂਰ ਸਿੰਘ ਪੱਪੂ ਨੇ ਚਲਾਈਆਂ ਔਰ ਹਰਵਿੰਦਰ ਸਿੰਘ ਜੈਜੀ ਨੇ ਔਰ ਉਹਨਾਂ ਦੇ ਬੇਟੇ ਨੇ ਅਨਲਾਇਸੈਂਸ ਜਿਹੜਾ ਕਿ ਗਰਾਰੀ ਵਾਲਾ ਪਿਸਟਲ, ਉਹਦੇ ਨਾਲ ਗੋਲੀਆਂ ਚਲਾਈਆਂ, ਤੇ ਉਹ ਕਵੇ ਕਿ ਮੈਂ ਮਾਫੀ ਮੰਗ ਲੈਣਾ। ਤੁਸੀਂ ਦੇਖੋ ਸਰਕਾਰ ਕਿਹਦੀ ਹੈ? ਸਰਕਾਰ ਤਾਂ ਇੰਜ ਲੱਗਦਾ ਕਿ ਗਮਦੂਰ ਸਿੰਘ ਪੱਪੂ ਦੀ ਆ। ਉਹ ਐਮਐਲ ਜਿਹੜਾ ਕਿ ਐਮਐਲਏ ਮੋਲਕ ਆ, ਉਹ ਗਮਦੂਰ ਸਿੰਘ ਪੱਪੂ ਨੂੰ ਟੈਂਡਰ ਦਵਾਉਂਦਾ ਔਰ ਗਮਦੂਰ ਸਿੰਘ ਪੱਪੂ ਹਰ ਇੱਕ ਦਲ ਜਿਹੜੀ ਸਰਕਾਰ ਹੁੰਦੀ ਆ ਉਹਦਾ ਦਲਾਲ ਹੁੰਦਾ ਤੇ ਜਿਹੜਾ ਫੰਡ ਦਿੰਦਾ ਜਦੋਂ ਵੋਟਾਂ ਆਉਂਦੀਆਂ ਨੇ, ਤੇ ਜਿਹੜੇ ਲੋਕ ਫੰਡ ਦਿੰਦੇ ਨੇ ਉਹ ਉਹਨਾਂ ਦੀ ਹੀ ਦਲਾਲੀ ਕਰਦੇ ਨੇ ਐਮਐਲਏ ਵੀ, ਤੇ ਜਿਹੜੇ ਦੂਜੇ ਨੇ ਜਿਹੜੇ ਫੰਡ ਦਿੰਦੇ ਨੇ ਉਹ ਵੀ ਦਲਾਲੀ ਕਰਦੇ ਨੇ। ਇਹ ਉਹਨਾਂ ਦੇ ਕਮਾਊ ਪੁੱਤ ਆ, ਇਸ ਕਰਕੇ ਉਹਨਾਂ ਉੱਪਰ ਕਾਰਵਾਈ ਨਹੀਂ ਹੋਣ ਦੇ ਰਹੇ।
ਕੁਲਦੀਪ, ਤੁਹਾਡੀ ਐਸਐਸਪੀ ਦੇ ਨਾਲ ਜਾਂ ਡੀਸੀ ਦੇ ਨਾਲ ਆਉਣ ਪਿਛਲੇ ਸਮੇਂ ਦੇ ਵਿੱਚ ਮੀਟਿੰਗਾਂ ਵੀ ਹੋਈਆਂ, ਉਹਨਾਂ ਮੀਟਿੰਗਾਂ ਦੇ ਵਿੱਚ ਉਹਨਾਂ ਨੇ ਤੁਹਾਨੂੰ ਕੀ ਭਰੋਸਾ ਦਵਾਇਆ ਸੀਗਾ ਔਰ ਜਿਹੜਾ ਭਰੋਸਾ ਸੀਗਾ ਉਸ ਭਰੋਸੇ ਤੇ ਉਹ ਖਰੇ ਨਹੀਂ ਉਤਰੇਗੇ ਜਾਂ ਕੋਈ ਨਾ ਕੋਈ ਕਿਤੇ ਨਾ ਕਿਤੇ ਤੁਹਾਡੇ ਵਿੱਚ ਕਮੀ ਹੈ, ਤੁਸੀਂ ਇਹਨਾਂ ਕੋਲੇ ਪਹੁੰਚੇ, ਕੀ ਕਾਰਨ ਸੀ?
ਸਾਡੇ ਵਿੱਚ ਕੋਈ ਕਮੀ ਨਹੀਂ। ਸਾਡੀ ਜੋ ਜਬਰ ਵਿਰੋਧੀ ਐਕਸ਼ਨ ਕਮੇਟੀ ਬਣੀ ਆ, ਸਾਡੇ ਵੱਲੋਂ ਹਰ ਵਾਰ ਟੇਬਲ ਟਾਕ ਕੀਤੀ ਜਾਂਦੀ ਆ। ਤਾਂ ਅਸੀਂ ਇਹਨਾਂ ਦੇ ਕਹਿਣੇ ਤੇ ਬਾਰ-ਬਾਰ ਧਰਨੇ ਆ ਜਿਹੜੇ ਪੋਸਟਪੋਨ ਕੀਤੇ ਆ। ਅੱਜ ਵੀ ਦੇਖੋ ਪੁਲਿਸ ਪ੍ਰਸ਼ਾਸਨ ਕਿੰਨਾ ਲਾਇਆ ਹੋਇਆ, ਲਾਇਆ ਹੋਇਆ ਕਿ ਨਹੀਂ ਲਾਇਆ ਹੋਇਆ ਇਹਨਾਂ ਨੇ? ਕੀ ਤੁਸੀਂ ਦੱਸੋ ਇਹਨਾਂ ਦੀ ਮਨਸ਼ਾ ਕੀ ਹੈ ਜੀ?
ਪਹਿਲਾਂ ਵੀ ਇਹੀ ਧਰਨੇ, ਇਸ ਤੋਂ ਪਹਿਲਾਂ ਵੀ ਇਹੀ ਧਰਨੇ ਤੁਸੀਂ ਲਾਉਣ ਦੀ ਕੋਸ਼ਿਸ਼ ਕੀਤੀ ਸੀਗੀ?
ਲਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਧਰਨਾ ਪੋਸਟਪੋਨ ਕੀਤਾ ਜਾਂਦਾ ਸੀ ਪ੍ਰਸ਼ਾਸਨ ਦੇ ਕਹਿਣੇ ਸੀ। ਪ੍ਰਸ਼ਾਸਨ ਕਹਿ ਦਿੰਦਾ ਸੀ ਕਿ ਟੇਬਲ ਟਾਕ ਗੱਲਬਾਤ ਕਰਦੇ ਹਾਂ ਆਪਾਂ, ਉਹਨਾਂ ਦੇ ਨਾਲ ਗੱਲਬਾਤ ਚੱਲ ਰਹੀ ਹੈ ਸਾਡੀ। ਤਾਂ ਦੇਖੋ ਗੱਲਬਾਤ ਕੀ ਚੱਲ ਰਹੀ ਹੈ, ਕਾਰਵਾਈ ਨਹੀਂ ਕਰ ਰਹੇ। ਜਿਹੜੀ ਇਮਾਨਦਾਰੀ ਦੇ ਵੱਡੇ ਵੱਡੇ ਫਲੈਕਸ ਬੋਰਡ ਲਾਉਂਦੀ ਹੈ ਮਾਨ ਸਰਕਾਰ, ਉਹ ਦੇਖੋ ਇਮਾਨਦਾਰੀ ਕਿੰਨੀ ਕਾ। ਪੰਜ ਫਰਵਰੀ ਦੀ ਘਟਨਾ ਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਕੀਤਾ ਹੋਵੇ, ਹਾਲੇ ਤੱਕ ਅਰੈਸਟ ਨਾ ਕੀਤਾ ਹੋਵੇ। ਮੰਨ ਲਓ ਦੋ ਬੰਦਿਆਂ ਦੀ ਸਟੇ ਲੱਗੀ ਹੋਈ ਹੈ ਹਾਈ ਕੋਰਟ ਦੇ, ਚਲੋ ਸਟੇ ਮਿਲੀ ਆ, ਜਿਹੜੇ ਬਾਕੀ ਆ ਜਿਨ੍ਹਾਂ ਨੇ ਮੇਰੇ ਘਰ ਦੀ ਭੰਨ ਤੋੜ ਕੀਤੀ, ਸਾਡੇ ਪਿੰਡ ਦੇ ਲੋਕਾਂ ਦੀ ਕੁੱਟਮਾਰ ਕੀਤੀ, ਸਾਡੇ ਪਿੰਡ ਦੇ ਲੋਕਾਂ ਦੇ ਘਰ ਢਾਏ ਗਏ। ਔਰ ਮੇਰੇ ਘਰ ਦੇ ਵਿੱਚ ਜਿਹੜਾ ਐਜ ਏ ਮੀਡੀਆ ਮੈਂ ਕੰਮ ਕਰਦਾ, ਪ੍ਰੈਸ ਪ੍ਰੈਸ ਮੀਡੀਆ ਨਿਰਪੱਖ ਟੂਡੇ ਪੰਜਾਬ ਚੈਨਲ ਤੋਂ, ਔਰ ਮੇਰਾ ਲੈਪਟਾਪ, ਕੈਮਰਾ, ਫੋਨ, ਢਾਈ ਤੋਲੇ ਸੋਨੇ ਦੇ ਔਰ ਬੱਚਿਆਂ ਦੀਆਂ ਜਨਮ ਪੱਤਰੀਆਂ ਤੱਕ, ਇੱਥੋਂ ਤੱਕ ਕਿ ਗਮਦੂਰ ਸਿੰਘ ਪੱਪੂ ਦੇ ਜਿਹੜੇ ਗੁੰਡੇ ਬੁਲਾਏ ਹੋਏ ਸੀ ਉਹ ਕੱਢ ਕੇ ਲੈ ਕੇ ਗਏ ਆ, ਤਾਂ ਉਹਨਾਂ ਤੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ।
ਇਹ ਸਮਾਨ ਮਿਲਿਆ ਮਿਲ ਗਿਆ ਤੁਹਾਨੂੰ ਕਿ ਨਹੀਂ ਮਿਲਿਆ?
ਨਾ ਨਾ ਨਾ, ਦੇਣਾ ਕੀ ਸੀ ਇਹਨਾਂ ਨੇ? ਤਾਂ ਗੁੰਗਲੂਆਂ ਤੋਂ ਮਿੱਟੀ ਝਾੜਦਾ ਪਿਆ ਪ੍ਰਸ਼ਾਸਨ ਤਾਂ ਜੀ, ਹਾਲੇ ਤੱਕ ਕੱਖ ਨਹੀਂ ਕੀਤਾ ਇਹਨਾਂ ਨੇ। ਜਿਹੜੀ ਮਾਨ ਸਰਕਾਰ ਥਾਂ ਤੇ ਥਾਂ ਥਾਂ ਫਲੈਕਸ ਬੋਰਡ ਲਾਉਂਦੀ ਆ, ਉਹ ਸਿਰਫ ਕੱਲੇ ਕੱਲੇ ਕਹਿਣ ਨੂੰ ਟਿੱਕੀ ਆ ਕਿ ਫਲੈਕਸ ਬੋਰਡ ਹੀ ਲੱਗੇ ਹੋਏ ਆ, ਹੋਰ ਕੱਖ ਨਹੀਂ ਕੀਤਾ ਹੋਇਆ ਇਹਨਾਂ ਨੇ ਜੀ।
ਹੁਣ ਆਉਣ ਵਾਲੇ ਸਮੇਂ ਦੇ ਵਿੱਚ ਗੱਲਬਾਤ ਤੁਹਾਡੀ ਹੋਈ ਹੈ, ਹੁਣ ਅੱਜ ਕੋਈ ਐਸਐਸਪੀ ਦੇ ਨਾਲ ਜੇਕਰ ਗੱਲ ਹੁੰਦੀ ਹੈ ਤਾਂ ਧਰਨਾ ਸਮਾਪਤ ਕਰੋਗੇ ਜਾਂ ਨਹੀਂ, ਜਾਂ ਇਨਸਾਫ ਤੱਕ ਜਿਹੜਾ ਇਹ ਜਾਰੀ ਰਹੂ ਤੁਹਾਡਾ?
ਦੇਖੋ, ਸਾਡੀ ਜਿਹੜੀ ਟੀਮ ਹੈ ਉਹ ਇੱਥੇ ਮੌਜੂਦ ਆ, ਧਰਨਾ ਸਮਾਪਤ ਨਹੀਂ ਹੋਊਗਾ। ਅੱਜ ਅਸੀਂ ਜੋ ਸਾਡੇ ਮਜ਼ਦੂਰਾਂ ਤੇ ਪਰਚੇ ਪਾਏ ਹੋਏ ਸੀ ਉਹਨਾਂ ਦੀ ਕੈਂਸਲੇਸ ਰਿਪੋਰਟ ਔਰ ਜਿਹੜੇ ਬੰਦੇ ਉਹਨਾਂ ਦੇ ਨਾਮਜ਼ਦ ਆ ਉਹਨਾਂ ਦੀ ਗ੍ਰਿਫਤਾਰੀ ਕਰਵਾ ਕੇ ਹੀ ਉੱਠਾਂਗੇ, ਅਦਰਵਾਈਜ਼ ਨਹੀਂ ਉੱਠਾਂਗੇ। ਅੱਜ ਅਸੀਂ ਮਨ ਥਾਣ ਕੇ ਲੈ ਕੇ ਆਏ ਹਾਂ ਆਪਣੇ ਨੂੰ, ਔਰ ਰਾਸ਼ਨ ਪਾਣੀ ਤੁਸੀਂ ਦਿਖਾ ਸਕਦੇ ਹੋ ਗੱਡੀਆਂ ਦੇ ਵਿੱਚ ਪਿਆ ਹੋਇਆ, ਪੱਕੇ ਤੌਰ ਤੇ ਬੈਠਾਂਗੇ। ਜੇਕਰ ਸਾਨੂੰ ਕਿਤੇ ਵੀ ਚੜ੍ਹਨਾ ਪਿਆ, ਟੈਂਕੀਆਂ ਤੇ ਚੜ੍ਹਨਾ ਪਿਆ ਜਾਂ ਹੋਰ ਕੁਝ ਵੀ ਕਰਨਾ ਪਿਆ, ਅਸੀਂ ਜ਼ਰੂਰ ਕਰਾਂਗੇ, ਪਰ ਇਹ ਨਹੀਂ ਕਿ ਅੱਜ ਅਸੀਂ ਇੱਥੋਂ ਵਾਪਸ ਜਾਣ ਵਾਲੇ ਨਹੀਂ ਹੈਗੇ। ਸਾਡੀ ਟੀਮ ਦੇ ਆਗੂ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ।
ਹਾਂਜੀ
ਹਾਂਜੀ ਸਰ, ਅਸੀਂ ਤਾਂ ਦੇਖੋ ਅਸੀਂ ਜਬਰ ਵਿਰੋਧੀ ਚੰਦ ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਵੱਲੋਂ, ਜਥੇਬੰਦੀਆਂ ਵੱਲੋਂ ਜਾਣੀ ਲਗਾਤਾਰ ਪ੍ਰਸ਼ਾਸਨ ਦੇ ਰਾਬਤੇ 'ਚ ਹੈਗੇ ਆ। ਅਸੀਂ ਪਹਿਲਾਂ ਜਦੋਂ ਉੱਥੇ ਅਟੈਕ ਹੋਇਆ, ਮਜ਼ਦੂਰਾਂ ਨੂੰ ਫੱਟੜ ਕੀਤਾ, ਉਹਨਾਂ ਦੀ ਕੁੱਟਮਾਰ ਕੀਤੀ ਹੈ, ਜੱਜ ਨੇ ਸਿੱਧੀਆਂ ਗੋਲੀਆਂ ਚਲਾਈਆਂ, ਤਾਂ ਪਹਿਲੇ ਦਿਨ ਅਸੀਂ ਗਏ ਆ ਤਾਂ ਉਸ ਟਾਈਮ ਐਸਪੀਡੀ ਜਸਮੀਤ ਸਿੰਘ ਉੱਥੇ ਮੌਕੇ ਤੇ ਸੀਗਾ, ਡੀਐਸਪੀ ਜੈਤੋ ਸੀਗਾ। ਜਾਣੀ ਉਸ ਟਾਈਮ ਇਹ ਗੱਲਬਾਤ ਹੋਈ ਹੈ ਕਿ ਤੁਸੀਂ ਆਏ ਮਜ਼ਦੂਰਾਂ ਨੂੰ ਮਤਲਬ ਹੁਣ ਦਹਿਸ਼ਤ ਪਾ ਰਹੇ ਹੋ, ਕੁੱਟਮਾਰ ਕੀਤੀ ਹੈ, ਉਹਨਾਂ ਨੂੰ ਜੇਲ੍ਹ 'ਚ ਸੁੱਟਿਆ ਹੋਇਆ, ਜੋ ਤਰਾਨਵੇਂ ਬੰਦਿਆਂ ਦੇ ਉੱਤੇ ਪਰਚਾ ਦਰਜ ਕਰਕੇ ਨਾਲ ਤਰਤਾਲੀ ਬੰਦੇ ਉਹਨਾਂ ਨੇ ਜੇਲ੍ਹ 'ਚ ਸੁੱਟਿਆ। ਤਾਂ ਉਹ ਜਨਤਕ ਤੌਰ ਤੇ ਜਥੇਬੰਦੀਆਂ ਦੀ ਐਕਸ਼ਨ ਕਮੇਟੀ ਬਣਾਈ, ਜਿਹੜੇ ਤੀਜੇ ਦਿਨ ਅਸੀਂ ਰਿਹਾ ਕਰਵਾ ਲਏ। ਤਾਂ ਉਸ ਤੋਂ ਬਾਅਦ ਕੁੱਲ ਹਾਲਤ ਇਹ ਹੈ ਵੀ ਜੋ ਉਹਨਾਂ ਦਾ ਇਹਨਾਂ ਦੀ ਭੰਨ ਤੋੜ ਕੀਤੀ ਸੀ ਉਹ ਠੀਕ ਕਰਵਾਇਆ। ਜਿਹੜੇ ਐਸਸੀ ਐਸਟੀ ਐਕਟ ਲੱਗਿਆ ਹੋਇਆ ਗਮਦੂਰੇ ਹੋਣਾ ਤੇ ਜਿਹੜਾ ਇੱਧਰ ਮਤਲਬ ਮੰਗਾਂ ਰਹਿੰਦੀਆਂ ਹੋਈਆਂ ਹੈਗੀਆਂ ਵੀ ਉਹ ਜੋ ਮਜ਼ਦੂਰਾਂ ਦੇ ਉੱਤੇ ਪਹਿਲਾਂ ਪਰਚਾ ਦਰਜ ਕੀਤਾ ਹੋਇਆ ਸੀ ਉਹਨੂੰ ਰੱਦ ਕਰਨ ਦੀ ਗੱਲ, ਉਹਦੀ ਕੈਂਸਲੇਸ਼ਨ ਦੀ ਗੱਲ ਹੈਗੀ ਹੈ। ਤਾਂ ਦੂਜੀ ਗੱਲ ਇਹ ਹੈਗੀ ਹੈ, ਗਮਦੂਰ ਧਿਰ ਦੇ ਜਿਹੜੇ ਬੰਦੇ ਹੈਗੇ ਆ, ਜਿਹੜੇ ਸਾਥੀ ਨੇ ਦੱਸਿਆ ਵੀ ਉਹਦਾ ਮੁੰਡਾ ਹੈ ਰੋਬਨ, ਉਹ ਸ਼ਰੇਆਮ ਪਿਸਤੌਲ ਘੁਮਾ ਰਿਹਾ, ਉਹ ਵੀਡੀਓ ਐਸਐਸਪੀ ਨੂੰ ਦਿੱਤੀਆਂ, ਡੀਆਈਜੀ ਨਾਲ ਗੱਲਬਾਤ ਹੋਈ ਹੈ, ਲਗਾਤਾਰ ਡੀਸੀ ਨਾਲ ਗੱਲਬਾਤ ਹੋਈ ਹੈ। ਯਾਨੀ ਉਹਨਾਂ ਨੇ ਗੱਲਾਂ ਸੁਣ ਕੇ ਤਾਂ ਸਿਰਫ ਇੱਥੋਂ ਤੱਕ ਹੀ ਹੈ ਕਿ ਅਸੀਂ ਮਸਲੇ ਨੂੰ ਹੱਲ ਕਰਦੇ ਹਾਂ।
ਤੁਸੀਂ ਹੁਣ ਤੁਸੀਂ ਜਿੰਨਾ ਟਾਈਮ ਜਿਵੇਂ ਇਹਨਾਂ ਨੇ ਦੱਸਿਆ ਇਨਸਾਫ ਨਹੀਂ ਮਿਲਦਾ, ਉਹਨਾਂ ਟਾਈਮ ਤੁਹਾਡਾ ਇਹ ਧਰਨਾ ਪ੍ਰਦਰਸ਼ਨ ਜਾਰੀ ਰਹੂਗਾ, ਪੱਕੇ ਤੌਰ ਤੇ ਇੱਥੇ ਲਗਾਓਗੇ, ਇਹੀ ਹੈ ਤੁਹਾਡਾ?
ਜੀ ਬਿਲਕੁਲ ਜੀ, ਬਿਲਕੁਲ ਜੀ। ਜੇ ਪ੍ਰਸ਼ਾਸਨ ਇਨਸਾਫ ਨਹੀਂ ਦਿੰਦਾ, ਲੋਕਾਂ ਕੋਲ ਇਹੀ ਰਾਹ ਬਚਦਾ ਹੈ ਕਿ ਲੋਕ ਇਹਨਾਂ ਦੇ ਦਰਾਂ ਤੇ ਬੈਠਣ, ਇਹਨਾਂ ਦਾ ਪਿੱਟ ਸਿਆਪਾ ਕਰਨ, ਤਾਂ ਆਪਣੀ ਗੱਲ ਨੂੰ ਪ੍ਰੋਜੈਕਟ ਕਰਨ, ਇਹੀ ਰਾਹ ਬਚਦਾ।
ਤਾਂ ਸੁਣਿਆ ਤੁਸੀਂ ਜਾਂ ਜਿਹੜਾ ਮੁੱਖ ਮਕਸਦ ਸੀਗਾ, ਕਿਉਂਕਿ ਜਿਹੜਾ ਉੱਥੋਂ ਦੇ ਸਰਪੰਚ ਨੇ ਤਾਂ ਉਹਨਾਂ ਦੇ ਘਰ ਵਾਲੇ ਸੀਗੇ ਕੁਲਦੀਪ, ਤਾਂ ਉਹਨਾਂ ਦਾ ਜਿਹੜਾ ਜ਼ਿਆਦਾ ਜਿਹੜਾ ਉਹ ਵਿਵਾਦ ਪੈਦਾ ਹੋਇਆ ਸੀਗਾ, ਤਾਂ ਉਸ ਵਿਵਾਦ ਤੋਂ ਬਾਅਦ ਜਦੋਂ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਹੈ ਤਾਂ ਅਰੈਸਟ ਕੀਤਾ ਜਾਂਦਾ, ਜੇਲ੍ਹਾਂ ਦੇ ਵਿੱਚ ਭੇਜਿਆ ਜਾਂਦਾ, ਉਸ ਤੋਂ ਬਾਅਦ ਇਹਨਾਂ ਨੂੰ ਰਿਹਾ ਵੀ ਕਰ ਦਿੱਤਾ ਜਾਂਦਾ। ਪਰ ਕਿਤੇ ਨਾ ਕਿਤੇ ਇਹਨਾਂ ਦਾ ਇਹੀ ਮਕਸਦ ਹੈ ਕਿ ਜਿਹੜੀ ਇਹਨਾਂ ਨੇ ਸਾਰੀ ਜਾਣਕਾਰੀ ਸਾਹਮਣੇ ਰੱਖੀ ਹੈ ਕਿ ਜਿਨ੍ਹਾਂ ਨੇ ਉਹਨਾਂ ਤੇ ਖਿਲਾਫ ਜਿਹੜੀ ਕਾਰਵਾਈ ਕਰਵਾਈ ਸੀ ਜਾਂ ਜਿਨ੍ਹਾਂ ਨੇ ਉਸ ਵਕਤ ਗੋਲੀਆਂ ਚਲਾਈਆਂ ਸੀ, ਅੱਜ ਤੱਕ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਨਹੀਂ ਕੀਤਾ ਗਿਆ। ਤਾਂ ਇਹਨਾਂ ਦਾ ਇਹੀ ਮੰਨਣਾ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜੇਕਰ ਇਨਸਾਫ ਨਾ ਮਿਲਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜਿਹੜਾ ਇਹ ਰੋਸ ਪ੍ਰਦਰਸ਼ਨ ਹੈ, ਸੰਘਰਸ਼ ਹੈ, ਲਗਾਤਾਰ ਜਾਰੀ ਰਹੇਗਾ। ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਇਨਸਾਫ ਮਿਲਦਾ, ਇਹਨਾਂ ਦਾ ਰੋਸ ਪ੍ਰਦਰਸ਼ਨ ਸੰਘਰਸ਼ ਹੈ ਜਿਹੜਾ ਇਹ ਸਮਾਪਤ ਹੁੰਦਾ ਜਾਂ ਇਸੇ ਤਰ੍ਹਾਂ ਲਗਾਤਾਰ ਜਾਰੀ ਰਹੂਗਾ। Gurjeet Singh Girmana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।